ਕਿ ਕਿਸਾਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ ਸਰਕਾਰੀ ਰੇਟ ਜਿਹੜੀ ਹੈ 17 ਮੌਸਰ ਦੀ 299 ਰੁਪਏ ਜੋ ਸਰਕਾਰ ਵੱਲੋਂ ਰੇਟ ਹੈ ਔਰ ਮੈਂ ਹੁਣ ਦੇਖ ਕੇ ਆਇਆ ਹਾਂ ਢੇਰੀਆਂ ਤੇ ਔਰ ਮੈਂ ਕਿਸਾਨ ਭਰਾਵਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਜਿਹੜਾ ਮੌਸਰ ਆ ਜਿਤਨਾ ਹੁਣ ਕੋਈ ਗਿੱਲੀ ਫਸਲ ਆ ਜਾਂਦੀ ਹੈ ਉਹਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ ਵਧੀਆ ਢੰਗ ਨਾਲ ਆਪਣੀ ਫਸਲ ਲੈ ਕੇ ਆਉਣ ਤੇ ਜੋ ਸਰਕਾਰੀ ਰੇਟ ਹੈ ਉਹਨੂੰ ਪ੍ਰਾਪਤੀ ਆਪਣਾ ਕਰਕੇ ਜਿਹੜਾ ਵੀ ਇਹਨਾਂ ਨੂੰ ਵੀ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ ਸਰ ਜਿਹੜਾ ਉਹ ਲਾਰਟ ਮੈਂਟ ਦੇ ਸੈਲਰਾਂ ਦੀ ਉਹ ਹੋ ਚੁੱਕੀ ਹੈ ਜੀ ਮੰਡੀ ਦੇ ਵਿੱਚ ਵਨ ਟਾਈਮ ਜਿਹੜੀ ਸੈਟਲਮੈਂਟ ਉਹ ਕੀਤੀ ਹੈ ਜੀ ਉਹ ਸਾਡੇ ਸੈਲਰਾਂ ਵਾਸਤੇ ਜਾਂ ਸਾਰੇ ਵੀ ਬਹੁਤ ਵਧੀਆ ਇੱਕ ਸਕੀਮ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਹੈ ਹੁਣ ਮੇਰੀ ਇਹੋ ਬੇਨਤੀ ਹੈ ਵੀ ਆਮ ਆਦਮੀ ਪਾਰਟੀ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਪਾਰਟੀ ਹੈ ਹਰ ਵਰਗ ਦੇ ਨਾਲ ਹੈ ਹੁਣ ਆਪਾਂ ਆਪਣੇ ਜਿਹੜੇ ਸਾਡੇ ਸੈਲਰਾਂ ਵਾਲੇ ਵੀ ਨੇ ਉਹਨਾਂ ਨੂੰ ਬੇਨਤੀ ਹੈ ਵੀ ਇਹਦਾ ਜਿਹੜਾ ਲਾਭ ਉਠਾ ਲੈਣ ਸਰ ਜਿਹੜਾ ਮੌਸਮ ਦੇ ਕਰਕੇ ਪਿਛਹਾੜ ਆਇਆ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਨਾਲ ਕਾਫੀ ਫਸਲ ਖਰਾਬ ਹੋਈ ਹੈ ਤੇ ਸਰਕਾਰ ਵੱਲੋਂ ਕਿ ਫਸਲ ਦੇ ਡੈਮੇਜ ਡਿਸਕਲਰ ਵੀ ਹੋਈ ਹੈ ਕਿ ਉਹਦਾ ਕੋਈ ਫਰਕ ਪਵੇਗਾ ਜਾਂ ਤੁਸੀਂ ਅਪੀਲ ਕਰੋਗੇ ਇਹ ਦੇਖੋ ਮੈਂ ਮੈਂ ਇੱਕ ਬੇਨਤੀ ਕਰਨਾ ਜੀ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ ਠੀਕ ਆ ਤਕਰੀਬਨ ਉੱਥੇ ਮਿੱਟੀ ਰੇਤਾ ਜਿਹੜੀ ਆ ਉਹ ਕਾਫੀ ਆ ਚੁੱਕੀ ਸੀ ਸਰਕਾਰ ਵੱਲੋਂ ਜਦੋਂ ਆਪਾਂ ਗਰਾਊਂਡ ਲੈਵਲ ਤੇ ਉਤਰੇ ਆ ਸਾਨੂੰ ਕਈ ਕਿਸਾਨਾਂ ਨੇ ਕਿਹਾ ਬੇਨਤੀ ਕੀ ਉਹਨਾਂ ਨੇ ਵੀ ਆਗੂ ਇਹੋ ਬੇਨਤੀ ਕੀਤੀ ਵੀ ਜਿਹੜੀ ਆ ਮਿੱਟੀ ਆ ਰੇਤ ਆ ਸਾਨੂੰ ਚੁੱਕਣ ਦੀ ਪ੍ਰਵਾਨਗੀ ਦਿੱਤੀ ਜਾਵੇ ਉਹਨਾਂ ਦੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਹਿੰਦੇ ਨਾ ਘਰ ਦਾ ਆਗੂ ਉਹੋ ਹੀ ਵਧੀਆ ਘਰ ਨੂੰ ਚਲਾ ਸਕਦਾ ਜਿਹੜਾ ਹਰ ਪਰਿਵਾਰ ਦੇ ਨਾਲ ਸਹਿਮਤੀ ਜਿਹੜਾ ਹਰ ਇਨਸਾਨ ਦੇ ਨਾਲ ਸਹਿਮਤੀ ਰੱਖਦਾ ਹੋਵੇ ਜਦੋਂ ਲੋਕਾਂ ਨੇ ਅਪੀਲ ਕੀਤੀ ਸਰਕਾਰ ਨੂੰ ਤੇ ਸਰਕਾਰ ਨੇ ਫਿਰ ਪਹਿਲ ਕਦਮੀ ਕਰਕੇ ਜਿਹਦਾ ਖੇਤ ਉਹਦੀ ਰੇਤ ਦਾ ਜਿਹੜਾ ਅਨਾਉਂਸ ਕੀਤਾ ਤਾਂ ਜੋ ਕਿ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ ਉੱਥੇ ਕੋਈ ਮਿੱਟੀ ਆ ਰੇਤਾ ਵਾ ਉਹ ਪਹਿਲੀਆਂ ਦਾ ਆਪਣਾ ਲੈਵਲ ਜਿਹੜਾ ਸਹੀ ਢੰਗ ਨਾਲ ਕਰਕੇ ਉਹਨਾਂ ਨੂੰ ਵੇਚ ਕੇ ਉਹਦੇ ਨਾਲੋਂ ਵਧੀਆ ਆਪਣਾ ਗੁਜ਼ਾਰਾ ਜਿਹੜਾ ਉਹ ਵਧੀਆ ਕਰ ਸਕਦੇ ਕਿਸਾਨਾਂ ਨੂੰ ਅਪੀਲ ਕੀ ਕਰਦੇ ਫਸਲ ਸੁੱਕੀ ਬਾਰੇ ਬਿਲਕੁਲ ਦੀ ਕਿਸਾਨਾਂ ਨੂੰ ਅਪੀਲ ਆ ਉਹਨਾਂ ਨੂੰ ਇਹੋ ਬੇਨਤੀ ਆ ਵੀ ਫਸਲ ਜਿਹੜੀ ਆਪਣੀ ਉਹ ਸੁੱਕੀ ਲੈ ਕੇ ਆਉਣ ਤਾਂ ਜੋ ਕਿ ਉਹਨਾਂ ਨੂੰ ਕਿਸੇ ਵੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਆਪਣਾ ਮੌਚਰ ਜਿਹੜਾ ਵਾ ਉਹ ਜ਼ਰੂਰ ਚੈੱਕ ਕਰਕੇ ਅੱਜ ਪਲਾਂ ਗਿਆ ਜੇ ਤੜਾਮੜੀ ਦੇ ਸਰਕਾਰੀ ਕਰੀ ਇਤਰਾਮ ਰ ਹੈ ਕਿਹੜਾ ਜਿਹੜੀ ਅੱਜ ਤੜਾਮੜੀ ਬਟਾਲਾ ਦੇ ਵਿੱਚ ਜਿਹੜੀ ਸਰਕਾਰੀ ਪਰਚੇਜ ਆ ਉਹ ਆਰੰਭ ਹੋਈ ਆ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਅਮਨ ਸ਼ੇਰ ਸਿੰਘ ਸਾਰੀਕਲਸੀ ਜਿਹੜੀ ਆ ਉਹਦੀ ਪਲੱਸ ਸਾਰਾ ਜਿਹੜਾ ਪ੍ਰਸ਼ਾਸਨ ਆ ਉਹ ਇਹਦੀ ਰਮਤਾ ਕਰਾ ਕੇ ਗਿਆ ਹੈ ਜੀ ਬਹੁਤ ਵਧੀਆ ਆਪਾਂ ਜੀ ਨਿਗਰਾਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ 2399 ਰੁਪਏ ਸਰਕਾਰੀ ਬੋਲੀ ਹੈ ਜਿਹੜੀ ਉਹਦੀ ਹੋਈ ਆ ਸਰਕਾਰ ਦਾ ਰੇਟ 399 ਰੁਪਏ ਆ ਆਪਾਂ ਜੀ ਨਿਗਰਾਨਾਂ ਨੂੰ ਇੱਕੋ ਮੈਸੇਜ ਦੇਣਾ ਚਾਹੁੰਦੇ ਆ ਕਿ ਆਪਣਾ ਮਾਲ ਸਕਾ ਕੇ ਲਿਓ ਤੇ ਪੂਰਾ ਭਾਅ ਮਟੋ ਗਿੱਲਾ ਮਾਲ ਨਾਲ ਆਉ ਗਿੱਲੇ ਮਾਲ ਦੇ ਕਰਕੇ ਸਾਨੂੰ ਵੀ ਬੜੀਆਂ ਦਿੱਕਤਾਂ ਹੁੰਦੀਆਂ ਪਲੱਸ ਜਿੰਨੇ ਵੀ ਹੋਰ ਵੀ ਸਾਡੇ ਨਾਲ ਏਜੰਸੀਆਂ ਦੇ ਇੰਸਪੈਕਟਰ ਆ ਉਹਨਾਂ ਨੂੰ ਬੜੀਆਂ-ਬੜੀਆਂ ਦਿੱਕਤਾਂ ਆਉਂਦੀਆਂ ਕਿਉਂਕਿ ਜਿੰਮੇਦਾਰ ਫਿਰ ਇੱਥੇ ਸੋਚਦਾ ਹੈ ਵਾ ਕਿ ਮੇਰਾ ਭਾਅ ਘੱਟ ਲੱਗ ਰਿਹਾ ਤੇ ਮੇਰਾ ਭਾਅ ਜਿਹੜਾ ਪੂਰਾ ਲੱਗਣਾ ਚਾਹੀਦਾ ਇਹ ਕਰਕੇ ਪੂਰਾ ਜਿਹੜਾ ਸੁੱਕਾ 17% ਮੌਇਸਚਰ ਦਾ ਮਾਲ ਆ ਉਹਦਾ ਭਾਅ 299 ਰੁਪਏ ਲੱਗਦਾ ਹੈ ਇਹ ਸਰਕਾਰੀ ਨਵੀਂ ਟੈਲੀਵਿਜ਼ਨ ਦੀ ਹੈ ਜੀ 17 ਪਰਸੈਂਟੇਜ 17 ਕਿੰਨੇ ਦਾ ਜੀ ਹਾਂਜੀ ਸਰਕਾਰ ਇਹ ਕਿੰਨਾ ਕੀ ਆ ਜੀ ਧੰਨਵਾਦ ਐਮਐਲਏ ਸਾਹਿਬ ਦਾ ਜਿਨ੍ਹਾਂ ਨੇ ਅੱਜ ਸਰਕਾਰੀ ਟੀਰੀ ਸਟਾਰ ਕਰਾ ਕੇ ਜੱਟਾਂ ਨੂੰ ਪੂਰਾ ਭਾਅ ਦਵਾਇਆ ਵਾ ਤੇ ਅਸੀਂ ਬੇਨਤੀ ਕਰਦੇ ਆ ਕਿ ਜਿੰਮੇਦਾਰਾਂ ਨੂੰ ਪੂਰਾ ਰੇਟ ਮਿਲੇ ਤੇ ਅੰਗਰੇਜ਼ ਸਬਜ਼ੀ ਦੇ ਵਿੱਚ ਜਿੱਦਾਂ ਹੜਪੀਟ ਦਾ ਕੋਈ ਬਹੁਤ ਨੁਕਸਾਨ ਹੋਇਆ ਲੱਗ ਚੱਕੀ ਫਸਲਾਂ ਦਾ ਤੇ ਉਹ ਵੀ ਜ਼ਿੰਮੇਦਾਰਾਂ ਨੇ ਆਪਣੇ ਸਬੰਧਾ ਸੰਬੰਧ ਕੱਢ ਕੇ ਚੰਗਾ ਰੇਟ ਮਿਲੇਗਾ ਤੇ ਉਹਨਾਂ ਦੀ ਨਜ਼ਰਾਂ ਦੇ ਵੀ ਇਹ ਹੈਲਪ ਕਰਨਗੇ ਤੇ ਅਸੀਂ ਆਸ ਕਰਦੇ ਆ ਸਰਕਾਰ ਆਪਣੀ ਸਰਕਾਰ ਤੋਂ ਕਿ ਜਿੰਮੇਦਾਰਾਂ ਨੂੰ ਸਰਕਾਰੀ ਰੇਟ ਤੇ ਆਇਆ ਜੇ ਵੀ ਪੂਰਾ ਰੇਟ ਦਵਾਇਆ ਜਾਵੇ ਤੇ ਛੇੜੇ ਦਾ ਖੁਸ਼ੀ ਖੁਸ਼ੀ ਅੱਜ ਪਰਮਾਤਮਾ ਦੀ ਕਿਰਪਾ ਹੀ ਆ ਸਰਕਾਰੀ ਸਤੀ ਦੇ ਅਜ ਸਟਾਫ ਦੇ